ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 8, ਆਧਾਰ ਰਹਿਤ ਦਾਅਵਾ। GBS Sidhu ਆਪਣੀ ਤੇ ਆਪਣੀ ਕਿਤਾਬ ਖ਼ਾਲਿਸਤਾਨ ਦੀ ਸਾਜ਼ਿਸ਼ ਦੀ ਭਰੋਸੇਯੋਗਤਾ ਸਾਬਤ ਕਰਨ ਅਤੇ ਪਾਠਕਾਂ ਤੇ ਆਪਣਾ ਪ੍ਰਭਾਵ ਪਾਉਣ ਲਈ ਇਸ ਦੇ ਮੁੱਖ ਬੰਦ ਵਿੱਚ ਲਿਖਦਾ ਹੈ, ਛੇਤੀ ਹੀ ਮੈਨੂੰ ਅਹਿਸਾਸ ਹੋ ਗਿਆ ਕਿ ਮੈਨੂੰ ਇੱਕ ਰਾਜਨੀਤਿਕ ਪਾਰਟੀ, ਇੱਕ ਵਿਅਕਤੀ ਅਤੇ ਇੱਕ ਪਰਿਵਾਰ ਦੇ ਹਿੱਤਾਂ ਨੂੰ ਅੱਗੇ ਵਧਾਉਣ ਲਈ ਕਿਵੇਂ ਨਾ ਕਿਵੇਂ ਵਰਤਿਆ ਜਾ ਰਿਹਾ ਹੈ, ਜੋ ਪੂਰੀ ਤਰ੍ਹਾਂ ਰਾਸ਼ਟਰੀ ਹਿੱਤਾਂ ਦੇ ਉਲਟ ਸੀ। ਮੇਰੀ ਜ਼ਮੀਰ ਮੈਨੂੰ ਇਸ ਨਾਲ ਸਮਝੌਤਾ ਕਰਨ ਦੀ ਆਗਿਆ ਨਹੀਂ ਦੇ ਰਹੀ ਸੀ ਤੇ ਜਲਦੀ ਹੀ ਮੈਨੂੰ ਕੋਈ ਫੈਸਲਾ ਲੈਣਾ ਪੈਣਾ ਸੀ। ਸਿੱਧੂ ਦਾਅਵਾ ਕਰਦਾ ਹੈ ਕਿ ਨਾ ਤਾਂ ਮੈਂ ਨੌਕਰੀ ਖਾਤਰ ਆਪਣੀ ਜ਼ਮੀਰ ਨੂੰ ਹੀ ਚੁੱਪ ਕਰਾ ਸਕਦਾ ਸਾਂ ਤੇ ਨਾ ਹੀ ਹੋ ਰਹੇ ਗਲਤ ਕੰਮਾਂ ਨੂੰ ਬੇਨਕਾਬ ਕਰਨ ਲਈ ਵਿਸਲ ਬਲੋਅਰ ਵਾਲਾ ਕੰਮ ਹੀ ਕਰ ਸਕਦਾ ਸਾਂ। ਉਹ ਆਪਣੀ ਕਿਤਾਬ ਵਿੱਚ ਲਿਖਦਾ ਹੈ, ਇਸ ਦੁਵਿਧਾ ਨਾਲ ਨਜਿੱਠਣ ਲਈ ਮੇਰੇ ਕੋਲ ਸੀਮਤ ਵਿਕਲਪ ਸਨ। ਨੌਕਰੀ ਤੋਂ ਅਸਤੀਫਾ ਦੇ ਕੇ ਕਿਸੇ ਰਾਜਨੀਤਿਕ ਪਾਰਟੀ ਵਿੱਚ ਸ਼ਾਮਲ ਹੋ ਜਾਵਾਂ, ਮੁੜ ਅਧਿਆਪਨ ਦੇ ਕਿੱਤੇ ਵੱਲ ਪਰਤ ਜਾਵਾਂ। ਉਸ ਅਨੁਸਾਰ ਅਧਿਆਪਨ ਦਾ ਤਨਖਾਹ ਸਕੇਲ ਬਹੁਤ ਘੱਟ ਸੀ ਤੇ ਰਾਜਨੀਤੀ ਵਿੱਚ ਉਹ ਆਪਣੇ ਸਹੁਰੇ ਸਵਰਨ ਸਿੰਘ ਸਾਬਕਾ ਵਿਦੇਸ਼ ਮੰਤਰੀ ਦਾ ਹਸ਼ਰ ਵੇਖ ਚੁੱਕਾ ਸੀ, ਜਿਸ ਨੂੰ ਇੰਦਰਾ ਗਾਂਧੀ ਦਾ ਨਜ਼ਦੀਕੀ ਵਿਸ਼ਵਾਸ ਪਾਤਰ ਹੋਣ ਦੇ ਬਾਵਜੂਦ ਮੰਤਰੀ ਮੰਡਲ ਚੋਂ ਅਸਤੀਫਾ ਦੇਣ ਲਈ ਮਜਬੂਰ ਕੀਤਾ ਗਿਆ ਸੀ। ਇਹ ਗੱਲ ਸਿੱਧੂ ਇਸ ਕਿਤਾਬ ਦੇ ਅਮਰੀਕਾ ਤੇ ਕੈਨੇਡਾ ਦੀ ਮੇਰੀ ਤੀਜੀ ਆਪਰੇਸ਼ਨਲ ਯਾਤਰਾ ਦੇ ਸਿਰਲੇਖ ਵਾਲੇ ਅਧਿਆਇ ਵਿੱਚ ਵੀ ਕਰਦਾ ਹੈ। ਉਹ ਲਿਖਦਾ ਹੈ, ਮੈਂ ਉਸ ਸਮੇਂ ਤੱਕ ਉਹ ਸਾਰੀ ਖੇਡ ਸਮਝ ਚੁੱਕਾ ਸਾਂ ਜੋ ਇੱਕ ਅਕਬਰ ਰੋਡ ਗਰੁੱਪ ਖੇਡ ਰਿਹਾ ਸੀ। ਮੈਂ ਕੇਸੀ ਸਿੰਘ ਨੂੰ ਗੁਪਤ ਤਰੀਕੇ ਨਾਲ ਕਿਹਾ, ਇਹ ਲੋਕ ਆਪਣੇ ਹਿੱਤਾਂ ਨੂੰ ਵਧਾਉਣ ਲਈ ਸਿੱਖ ਅਧਿਕਾਰੀਆਂ ਦੀ ਵਰਤੋਂ ਕਰ ਰਹੇ ਹਨ। ਮੈਂ ਉਹਨਾਂ ਨੂੰ ਦੱਸਿਆ ਕਿ ਉਸ ਨੂੰ ਅਜਿਹਾ ਕੁਝ ਵੀ ਨਹੀਂ ਕਰਨਾ ਚਾਹੀਦਾ ਜਿਸ ਦਾ ਉਸ ਨੂੰ ਬਾਅਦ ਵਿੱਚ ਪਛਤਾਵਾ ਹੋਵੇ। ਕੀ ਮੈਂ ਅਸਲ ਵਿੱਚ ਕੁਝ ਅਜਿਹਾ ਕਰ ਰਿਹਾ ਸੀ ਜੋ ਰਾਸ਼ਟਰੀ ਹਿੱਤਾਂ ਦੇ ਵਿਰੁੱਧ ਸੀ? ਕੀ ਮੈਨੂੰ ਕੁਝ ਵਿਅਕਤੀਆਂ ਦੇ ਸਵਾਰਥੀ ਹਿੱਤਾਂ ਦੀ ਪੂਰਤੀ ਲਈ ਕੰਮ ਜਾਰੀ ਰੱਖਣਾ ਚਾਹੀਦਾ ਹੈ, ਭਾਵੇਂ ਉਹ ਕੰਮ ਰਾਸ਼ਟਰ ਦੇ ਵੱਡੇ ਹਿੱਤਾਂ ਦੇ ਪ੍ਰਤੀਕੂਲ ਸਨ? ਉਹ ਮੁੱਖ ਬੰਦ ਵਿੱਚ ਲਿਖਦਾ, ਇਸ ਲਈ ਮੈਂ ਚੁੱਪਚਾਪ ਆਪਣੇ ਆਪ ਨੂੰ ਪ੍ਰੋਤਕ ਗਤੀਵਿਧੀਆਂ ਤੋਂ ਵੱਖ ਕਰ ਲਿਆ ਤੇ ਰਾਅ ਵਿੱਚ ਇੱਕ ਵਿਸ਼ਲੇਸ਼ਣ ਡਿਵੀਜ਼ਨ ਦਾ ਇੰਚਾਰਜ ਬਣ ਗਿਆ। ਸਰਸਰੀ ਨਿਗਾਹ ਨਾਲ ਵੇਖਣ ਤੇ ਹੀ ਸਪਸ਼ਟ ਹੋ ਜਾਂਦਾ ਕਿ ਸਿੱਧੂ ਦਾ ਇਹ ਦਾਅਵਾ ਸਰਾਸਰ ਝੂਠਾ, ਮਨ ਘੜਤ ਅਤੇ ਆਧਾਰ ਰਹਿਤ ਹੈ। ਇਹ ਤਾਂ ਹੋ ਸਕਦਾ ਹੈ ਕਿ ਗੁਪਤਚਰ ਵਿਭਾਗ ਦਾ ਕੋਈ ਅਫਸਰ ਆਪਣੀ ਘਰੇਲੂ, ਸਰੀਰਕ ਅਤੇ ਜ਼ਰੂਰੀ ਮਜਬੂਰੀ ਕਾਰਨ ਸਰਵਿਸ ਪੂਰੀ ਹੋਣ ਤੋਂ ਪਹਿਲਾਂ ਹੀ ਸੇਵਾ ਮੁਕਤੀ ਲੈ ਲਏ, ਪਰ ਇਹ ਮੂਲੋਂ ਹੀ ਅਸੰਭਵ ਹੈ ਕਿ ਆਪਣੇ ਵਿਭਾਗ ਦੇ ਉੱਚ ਅਧਿਕਾਰੀ ਕੋਲ ਆਪਣੇ ਹੀ ਵਿਭਾਗ ਦੀਆਂ ਉਹਨਾਂ ਗਲਤ ਨੀਤੀਆਂ ਦਾ ਪਰਦਾਫਾਸ਼ ਕਰਕੇ ਸੌਂਪੀਆਂ ਜ਼ਿੰਮੇਵਾਰੀਆਂ ਨਿਭਾਉਣ ਤੋਂ ਛੁਟਕਾਰਾ ਪਾ ਲਵੇ, ਜਿਹੜੀਆਂ ਦੇਸ਼ ਦੀ ਪ੍ਰਧਾਨ ਮੰਤਰੀ ਵੱਲੋਂ ਸਿੱਖ ਕੌਮ ਵਿਰੁੱਧ ਲਾਗੂ ਕਰਨ ਲਈ ਸੌਂਪੀਆਂ ਗਈਆਂ ਹੋਣ। ਅਜਿਹਾ ਕਰਨ ਦੇ ਜੁਰਮ ਦੀ ਕੀ ਸਜ਼ਾ ਭੁਗਤਣੀ ਪੈਂਦੀ ਹੈ ਤੇ ਸਿੱਧੂ ਖੁਦ ਇੰਜ ਕਰਨ ਤੋਂ ਕਿੰਨਾ ਡਰਦਾ ਸੀ, ਇਸ ਦਾ ਜ਼ਿਕਰ ਕਰਦਾ ਹੋਇਆ ਉਹ ਆਪਣੀ ਇਸ ਕਿਤਾਬ ਵਿੱਚ ਖੁਦ ਲਿਖਦਾ ਹੈ, ਮੇਰੇ ਇਸ ਕਾਰਜ ਨੂੰ ਗੈਰ ਕਾਨੂੰਨੀ ਮੰਨਦਿਆਂ ਮੈਨੂੰ ਬਰਖਾਸਤ ਕੀਤਾ ਜਾ ਸਕਦਾ ਸੀ। ਮੇਰੇ ਉੱਤੇ ਇੰਟਰ ਸਰਵਿਸਿਜ਼ ਇੰਟੈਲੀਜੈਂਸ ISI ਦਾ ਏਜੰਟ ਜਾਂ ਖਾਲਿਸਤਾਨੀ ਕਾਰਕੁਨ ਹੋਣ ਦਾ ਝੂਠਾ ਦੋਸ਼ ਲਗਾ ਦਿੱਤਾ ਜਾਂਦਾ। ਹਮੇਸ਼ਾ ਸਰਕਾਰ ਲਈ ਵਚਨਬੱਧ ਰਹਿਣ ਵਾਲਾ ਮੀਡੀਆ ਮੈਨੂੰ ਤਕਲੀਫਦੇਹ ਸਥਿਤੀ ਵਿੱਚ ਪਹੁੰਚਾ ਦਿੰਦਾ। ਮੈਨੂੰ ਅਸਤੀਫਾ ਵੀ ਦੇਣਾ ਪੈ ਸਕਦਾ ਸੀ। ਮੈਨੂੰ ਸਖਤ ਨਤੀਜੇ ਭੁਗਤਣੇ ਪੈ ਸਕਦੇ ਸਨ। ਸਿੱਧੂ ਲਿਖਦਾ ਹੈ, ਮੈਂ ਆਪਣਾ ਮਨ ਬਣਾ ਲਿਆ ਸੀ ਕਿ ਇਸ ਦੇ ਨਤੀਜੇ ਚਾਹੇ ਕੁਝ ਵੀ ਹੋਣ, ਮੈਂ ਗੈਰੀ ਨੂੰ ਕਹਾਂਗਾ ਕਿ ਮੈਂ ਹੁਣ ਪੰਜਾਬ ਵਿੱਚ ਵਾਪਰ ਰਹੀਆਂ ਘਟਨਾਵਾਂ ਨਾਲ ਸੰਬੰਧਿਤ ਕਿਸੇ ਵੀ ਕੰਮ ਜਾਂ ਕਾਰਵਾਈ ਨਾਲ ਜੁੜਨਾ ਨਹੀਂ ਚਾਹਾਂਗਾ ਅਤੇ ਉਹਨਾਂ ਨੂੰ ਕਹਾਂਗਾ ਕਿ ਉਹ ਮੈਨੂੰ ਦੋ ਚੋਟੀ ਦੀਆਂ ਗੁਪਤ ਅਤੇ ਸੰਵੇਦਨਸ਼ੀਲ ਡਿਵੀਜ਼ਨਾਂ ਤੋਂ ਮੁਕਤ ਕਰ ਦੇਣ। ਸਿੱਧੂ ਅੱਗੇ ਲਿਖਦਾ ਕਿ ਜਦ ਮੈਂ ਆਪਣੇ ਵਿਦੇਸ਼ੀ ਦੌਰੇ ਦੀਆਂ ਗਤੀਵਿਧੀਆਂ ਤੋਂ ਜਾਣੂ ਕਰਾਉਣ ਲਈ ਗੈਰੀ ਸਕਸੈਨਾ ਨੂੰ ਮਿਲਿਆ ਤਾਂ ਉਹਨੇ ਮੇਰੇ ਵੱਲੋਂ ਚੰਗੀ ਤਰ੍ਹਾਂ ਨਿਭਾਈ ਗਈ ਜ਼ਿੰਮੇਵਾਰੀ ਦੀ ਮੈਨੂੰ ਵਧਾਈ ਦਿੱਤੀ ਤੇ ਕਿਹਾ, ਹੁਣ ਰਾਅ ਦੇ ਸਟੇਸ਼ਨ ਮੁਖੀ ਵਜੋਂ ਬੈਂਕਾਕ ਜਾਣ ਲਈ ਤਿਆਰ ਹੋ ਜਾਓ। ਮੈਂ ਕਿਹਾ, ਸਰ, ਮੈਂ ਕਿਤੇ ਨਹੀਂ ਜਾ ਰਿਹਾ। ਮੈਨੂੰ ਲੱਗਦਾ ਕਿ ਅਗਲੇ ਸਾਲ ਕੁਝ ਵੱਡੀਆਂ ਘਟਨਾਵਾਂ ਵਾਪਰਨ ਵਾਲੀਆਂ ਹਨ ਤੇ ਮੈਂ ਉਸ ਸਮੇਂ ਭਾਰਤ ਵਿੱਚ ਹੀ ਰਹਿਣਾ ਚਾਹੁੰਦਾ ਹਾਂ। ਮੈਂ ਕਿਸੇ ਵੀ ਅਜਿਹੀ ਚੀਜ਼ ਨਾਲ ਨਹੀਂ ਜੁੜਨਾ ਚਾਹੁੰਦਾ ਜੋ ਇੱਕ ਵਿਅਕਤੀ, ਇੱਕ ਪਾਰਟੀ ਜਾਂ ਇੱਕ ਪਰਿਵਾਰ ਦੇ ਹਿੱਤਾਂ ਦੀ ਪੂਰਤੀ ਕਰੇ, ਜਿਸ ਕਰਕੇ ਦੇਸ਼ ਦੀਆਂ ਨੀਹਾਂ ਹਿੱਲਣ ਦੀ ਸੰਭਾਵਨਾ ਹੋਵੇ। ਕਿਰਪਾ ਕਰਕੇ ਮੈਨੂੰ ਮੇਰੀਆਂ ਮੌਜੂਦਾ ਜ਼ਿੰਮੇਵਾਰੀਆਂ ਤੇ ਵਿਸ਼ੇਸ਼ ਨਿਯੁਕਤੀਆਂ ਪ੍ਰਤੀ ਵਚਨਬੱਧਤਾ ਤੋਂ ਫਾਰਗ ਕਰ ਦਿਓ ਅਤੇ ਮੈਨੂੰ ਵਿਸ਼ਲੇਸ਼ਣ ਡਿਵੀਜ਼ਨ ਵਿੱਚ ਨਿਯੁਕਤ ਕਰ ਦਿਓ। ਗੈਰੀ ਨੇ ਕਿਹਾ, ਉਸ ਨੂੰ ਦੋਵਾਂ ਡਿਵੀਜ਼ਨਾਂ ਲਈ ਮੇਰੇ ਉੱਤਰਾਧਿਕਾਰੀ ਲੱਭਣ ਵਿੱਚ ਕੁਝ ਸਮਾਂ ਲੱਗੇਗਾ। ਉਦੋਂ ਤੱਕ ਮੈਨੂੰ ਉਸੇ ਤਰ੍ਹਾਂ ਆਪਣਾ ਕੰਮ ਜਾਰੀ ਰੱਖਣਾ ਚਾਹੀਦਾ ਹੈ। ਸਿੱਧੂ ਅਨੁਸਾਰ ਡਾਇਰੈਕਟਰ CG Saxena ਯਾਨੀ ਗੈਰੀ ਨੇ ਉਹਦੇ ਵਿਚਾਰਾਂ ਦੇ ਬੇਬਾਕ ਪ੍ਰਗਟਾਵੇ ਦੀ ਗੱਲ ਬੜੇ ਧੀਰਜ ਅਤੇ ਸਨੇਹ ਨਾਲ ਸੁਣੀ ਅਤੇ ਉਹਨੂੰ ਦੋ ਬਹੁਤ ਹੀ ਸੰਵੇਦਨਸ਼ੀਲ ਡਿਵੀਜ਼ਨਾਂ ਦੀ ਜ਼ਿੰਮੇਵਾਰੀ ਤੇ ਪੰਜਾਬ ਨਾਲ ਸੰਬੰਧਿਤ ਵਾਧੂ ਸੰਚਾਲਨ ਦੇ ਕੰਮ ਤੋਂ ਮੁਕਤ ਕਰ ਦਿੱਤਾ ਅਤੇ ਨਵੰਬਰ 1983 ਵਿੱਚ ਕਾਫੀ ਵੱਡੇ ਖੇਤਰ ਨੂੰ ਸੰਭਾਲਣ ਵਾਲੇ ਵਿਸ਼ਲੇਸ਼ਣ ਡਿਵੀਜ਼ਨ ਦੇ ਇੰਚਾਰਜ ਡਿਪਟੀ ਡਾਇਰੈਕਟਰ ਵਜੋਂ ਤਾਇਨਾਤ ਕਰ ਦਿੱਤਾ। ਸ਼੍ਰੀਲੰਕਾ ਵੀ ਇਸ ਡਿਵੀਜ਼ਨ ਦੇ ਕਾਰਜ ਖੇਤਰ ਦਾ ਇੱਕ ਮਹੱਤਵਪੂਰਨ ਹਿੱਸਾ ਸੀ। ਪਾਠਕ ਭਲੀ ਭਾਂਤ ਜਾਣਦੇ ਹਨ ਕਿ ਇੱਕ ਵਿਅਕਤੀ, ਇੱਕ ਪਾਰਟੀ ਤੇ ਇੱਕ ਪਰਿਵਾਰ ਕੌਣ ਸੀ। ਇਹ ਸਨ ਤਾਨਾਸ਼ਾਹ ਭਾਰਤੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਸੱਤਾਧਾਰੀ ਕਾਂਗਰਸ ਪਾਰਟੀ ਤੇ ਇੰਦਰਾ ਪਰਿਵਾਰ। ਗੁਪਤਚਰ ਵਿਭਾਗ ਰਾਅ ਤੇ ਤਾਂ ਉਂਝ ਵੀ ਸਿੱਧਾ ਅਧਿਕਾਰ ਹੀ ਪ੍ਰਧਾਨ ਮੰਤਰੀ ਦਾ ਸੀ। ਉਸਨੇ PC Alexander ਅਤੇ RN cow ਵਰਗੇ ਆਪਣੇ ਅਤਿ ਭਰੋਸੇਯੋਗ ਸਾਬਕਾ ਅਧਿਕਾਰੀਆਂ ਨੂੰ ਕ੍ਰਮਵਾਰ ਆਪਣੇ ਪ੍ਰਮੁੱਖ ਸਕੱਤਰ ਅਤੇ ਕੈਬਨਿਟ ਸਕੱਤਰੇਤ ਵਿੱਚ ਸੀਨੀਅਰ ਸਲਾਹਕਾਰ ਜਿਹੇ ਵਿਸ਼ੇਸ਼ ਅਹੁਦਿਆਂ ਤੇ ਮੁੜ ਨਿਯੁਕਤ ਕਰਕੇ ਅਹਿਮ ਜ਼ਿੰਮੇਵਾਰੀਆਂ ਸੌਂਪੀਆਂ ਹੋਈਆਂ ਸਨ। ਉਹਨਾਂ ਨੂੰ ਦੱਸੇ ਬਿਨਾਂ ਤੇ ਉਹਨਾਂ ਦੀ ਹਾਂ ਤੋਂ ਬਿਨਾਂ ਕਿਸੇ ਅਧਿਕਾਰੀ ਦੀ ਨਿਯੁਕਤੀ ਤੇ ਬਦਲੀ ਕਰਨੀ ਇਕੱਲੇ ਗੈਰੀ ਸਕਸੈਨਾ ਦੇ ਵੱਸ ਵਿੱਚ ਨਹੀਂ ਸੀ। ਉਹ ਵੀ ਉਸ ਰਾਅ ਅਫਸਰ ਦੀ ਜਿਹੜਾ ਆਪਣੇ ਹੀ ਵਿਭਾਗ ਅਤੇ ਆਪਣੇ ਹੀ ਦੇਸ਼ ਦੀ ਪ੍ਰਧਾਨ ਮੰਤਰੀ ਦੀਆਂ ਨੀਤੀਆਂ ਨੂੰ ਉਹਦੀ ਸੱਤਾ ਦੇ ਦੌਰਾਨ ਹੀ ਰਾਸ਼ਟਰ ਵਿਰੋਧੀ ਅਤੇ ਦੇਸ਼ ਦੀਆਂ ਨੀਹਾਂ ਹਿਲਾਉਣ ਵਾਲੀਆਂ ਕਰਾਰ ਦੇਣ ਦੀ ਅਵਗਿਆ ਕਰ ਰਿਹਾ ਹੋਵੇ। ਇਸ ਅਵਗਿਆ ਕਰਨ ਵਾਲੇ ਦੀ ਜ਼ਰਾ ਜਿੰਨੀ ਭਿਣਕ ਵੀ ਤਾਨਾਸ਼ਾਹ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਪੈ ਜਾਂਦੀ ਤਾਂ ਅਵਗਿਆ ਕਰਨ ਵਾਲੇ ਦਾ ਕੀ ਹਸ਼ਰ ਹੁੰਦਾ, ਉਹ ਸਿੱਧੂ ਖੁਦ ਵੀ ਜਾਣਦਾ ਸੀ।
ਇਹ ਵੀ ਨਹੀਂ ਸੀ ਹੋ ਸਕਦਾ ਕਿ ਜੇਕਰ ਸਿੱਧੂ ਵਾਕਈ ਪ੍ਰਧਾਨ ਮੰਤਰੀ ਉਸ ਦੀ ਪਾਰਟੀ ਤੇ ਪਰਿਵਾਰ ਦੀਆਂ ਨੀਤੀਆਂ ਨੂੰ ਰਾਸ਼ਟਰ ਵਿਰੋਧੀ ਦਰਸਾਉਂਦਾ ਤਾਂ ਇੰਦਰਾ ਦੇ ਭਰੋਸੇਯੋਗ ਉਕਤ ਵਿਸ਼ੇਸ਼ ਉੱਚ ਅਧਿਕਾਰੀ ਉਸ ਦੀ ਇਹ ਅਵਗਿਆ ਇੰਦਰਾ ਤੱਕ ਨਾ ਪਹੁੰਚਾਉਂਦੇ, ਭਾਵੇਂ ਉਹਨਾਂ ਦਾ ਸਿੱਧੂ ਨਾਲ ਉਹੋ ਜਿਹਾ ਵਧੀਆ ਨੇੜੀ ਕਿਉਂ ਨਾ ਹੁੰਦਾ ਜਿਹੋ ਜਿਹਾ ਸਿੱਧੂ ਆਪਣੀ ਇਸ ਕਿਤਾਬ ਵਿੱਚ ਬਿਆਨ ਕਰ ਰਿਹਾ, ਅਤੇ ਖੁਦ ਵੀ ਇੰਦਰਾ ਗਾਂਧੀ, ਉਹਦੇ ਪਰਿਵਾਰ ਤੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਰਾਸ਼ਟਰ ਵਿਰੋਧੀ ਤੇ ਦੇਸ਼ ਲਈ ਮਾਰੂ ਕਿਉਂ ਨਾ ਸਮਝਦੇ ਹੁੰਦੇ। ਸਿੱਧੂ ਦੀ ਬਦਲੀ ਦਾ ਕਾਰਨ ਉਹ ਕਦਾਚਿਤ ਨਹੀਂ ਮੰਨਿਆ ਜਾ ਸਕਦਾ ਤੇ ਨਾ ਹੀ ਹੋ ਸਕਦਾ ਜੋ ਸਿੱਧੂ ਦੱਸ ਰਿਹਾ। ਇਸ ਦਾ ਕੋਈ ਹੋਰ ਵੱਡਾ ਕਾਰਨ ਹੋਵੇਗਾ। ਉਂਝ ਵੀ ਸਿੱਧੂ ਦੀ ਲਿਖਤ ਵਿਚਲੇ ਦਾਅਵੇ ਗੈਰੀ ਸਕਸੈਨਾ 5 ਜਨਵਰੀ 1928 ਤੋਂ 14 ਅਪ੍ਰੈਲ 1918, RN Kao 10 ਮਈ 1918 ਤੋਂ 20 ਜਨਵਰੀ 2002 ਅਤੇ PC Alexander 20 March 1921 ਤੋਂ 10 ਅਗਸਤ 2011 ਦੇ ਜਿਉਂਦੇ ਜੀ ਨਹੀਂ, ਉਹਨਾਂ ਦੀ ਮੌਤ ਤੋਂ ਕਈ ਸਾਲ ਬਾਅਦ ਕੀਤੇ ਜਾ ਰਹੇ ਹਨ। ਕਿਸੇ ਦੀ ਮੌਤ ਉਪਰੰਤ ਉਸ ਬਾਰੇ ਕੋਈ ਗੱਲ ਅਤੇ ਦਾਅਵਾ ਕਰਨਾ ਕਦੇ ਵੀ ਭਰੋਸੇਯੋਗ ਤੇ ਪ੍ਰਮਾਣਿਤ ਨਹੀਂ ਹੁੰਦਾ। ਮਰੇ ਬੰਦੇ ਦੀ ਗਵਾਹੀ ਤਾਂ ਅਦਾਲਤ ਵੀ ਨਹੀਂ ਮੰਨਦੀ। ਸੇਵਾ ਨਿਯਮਾਂ ਅਨੁਸਾਰ ਵੀ ਗੁਪਤਚਰ ਵਿਭਾਗ ਦਾ ਹਰੇਕ ਅਫਸਰ ਤੇ ਕਰਮਚਾਰੀ ਆਪਣੇ ਵਿਭਾਗ ਦੀਆਂ ਨੀਤੀਆਂ ਤੇ ਕੰਮਾਂ ਨੂੰ ਆਪਣੀ ਸੇਵਾ ਮੁਕਤੀ ਤੋਂ ਬਾਅਦ ਵੀ ਗੁਪਤ ਰੱਖਣ ਦਾ ਪਾਬੰਦ ਹੁੰਦਾ ਹੈ। ਉਹ ਆਪਣੇ ਸੇਵਾ ਕਾਲ ਸਮੇਂ ਦੀ ਕਿਸੇ ਵੀ ਨੀਤੀਗਤ ਜਾਣਕਾਰੀ ਨੂੰ ਜੱਗ ਜ਼ਾਹਰ ਨਹੀਂ ਕਰ ਸਕਦਾ। ਸਿੱਧੂ ਵੀ ਇਸ ਸੇਵਾ ਨਿਯਮ ਦੀ ਉਲੰਘਣਾ ਕਰਨ ਦੀ ਹਿੰਮਤ ਨਹੀਂ ਸੀ ਕਰ ਸਕਦਾ। ਜਿਹੜੀਆਂ ਨੀਤੀਗਤ ਗੱਲਾਂ ਦੱਸਣ ਦਾ ਉਹ ਦਾਅਵਾ ਤੇ ਪੇਸ਼ਕਾਰੀ ਕਰ ਰਿਹਾ, ਉਹ ਸੱਚੀਆਂ ਨਹੀਂ ਹਨ, ਸਗੋਂ ਉਸੇ ਝੂਠੇ ਬਿਰਤਾਂਤ ਦਾ ਹੀ ਹਿੱਸਾ ਹਨ ਜੋ ਹਿੰਦ ਸਟੇਟ, ਇੰਦਰਾ ਸਰਕਾਰ, ਗੁਪਤਚਰ ਵਿਭਾਗ, ਪੀਲੀ ਪੱਤਰਕਾਰੀ, ਹਿੰਦੂਤਵੀ ਸੋਚ ਅਤੇ ਦੁਸ਼ਮਣ ਤਾਕਤਾਂ ਨੇ ਸਿੱਖ ਕੌਮ, ਪੰਜਾਬ ਅਤੇ ਖ਼ਾਲਿਸਤਾਨ ਦੇ ਸੰਘਰਸ਼ ਵਿਰੁੱਧ ਪ੍ਰਚਾਰਨ ਤੇ ਪ੍ਰਸਾਰਣ ਦੀ ਨੀਤੀ ਘੜੀ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।